ਦੋਨਾਂ ਦਾ ਕੱਟ ਕੇ ਧੁਰ ਦਾ ਟਿਕਟ। ਉਦੋਂ ਬਾਅਦ ਕਹਿੰਦੇ ਘਰੇ ਆ ਗਿਆ। ਘਰੇ ਆ ਕੇ ਨਾ ਜਦੋਂ ਰਫਲ ਦੇ ਫੈਰਾਂ ਦਾ ਖੜਾਕਾ ਸੁਣਿਆ, ਸੁੱਚਾ ਸਿੰਘ ਸੂਰਮਾ ਨਾ ਮਾਰ ਕੇ ਘੁੱਕਰ ਤੇ ਭਾਗ ਨੂੰ ਬਾਬੇ ਘਰੇ ਆ ਗਿਆ। ਜਦੋਂ ਘਰੇ ਪਹੁੰਚਿਆ, ਵੀਰੋ ਨੂੰ ਫੈਰਾਂ ਦਾ ਖੜਾਕਾ ਸੁਣਿਆ, ਪਤਾ ਵੀ ਲੱਗ ਗਿਆ ਵੀ ਅੱਜ ਆਪਣੇ ਲਈ ਯਾਰ ਉਹਨੀ ਮਾਂਜ ਤੇ ਗੱਡੀ ਚਾੜ ਤੇ ਵੀ ਬਖਸ਼ਦਾ ਮੈਨੂੰ ਵੀ ਨਹੀਂ, ਚੰਗੀ ਰਹਿੰਦੀ ਜੇ ਪਹਿਲਾਂ ਸਮਝ ਜਾਂਦੀ। ਜਿਹੜੀ ਸੰਦੂਕ ਧਰੇ ਹੁੰਦੇ ਨਾ, ਸੰਦੂਕਾਂ ਵਾਲਾ ਕਮਰਾ ਹੁੰਦਾ ਆਪਣੇ, ਕੋਈ ਸੁਭਾਤ ਕਹਿ ਜਾਂਦਾ, ਕੋਈ ਕੋਠੜੀ ਕਹਿ ਜਾਂਦਾ, ਜਿਹੜਾ ਸੰਦੂਕਾਂ ਵਾਲਾ ਕਮਰਾ ਹੁੰਦਾ ਉਹ ਕਿਉਂਕਿ ਅੱਗੇ ਕੱਚੇ ਘਰ ਹੁੰਦੇ ਐ, ਲਾ ਲਓ ਬੁੜੀਆਂ ਲਿਪਣ ਪੋਚਣ ਨੂੰ ਵੀ ਤੇ ਸਲਾਬ ਸਲੂਬ ਪਾਉਣ ਤੋਂ ਐ ਨਾ ਕੰਧ ਨਾਲੋਂ ਫਰਕ ਰੱਖਦੀਆਂ ਹੁੰਦੀਆਂ, ਕੰਧ ਨਾਲੋਂ ਥੋੜਾ ਜਿਹਾ ਇੰਨਾ ਕੁ ਫਰਕ ਫਰਕ ਰੱਖਦੇ ਹੁੰਦੇ ਆ, ਫੁੱਟ ਡੇਢ ਫੁੱਟ ਦਾ, ਵੀ ਨਾਲੇ ਸਾਫ ਸਫਾਈ ਠੀਕ ਹੋ ਜੂ, ਵੀ ਨਾਲੇ ਸਲਾਬ ਸਲੂਬ ਨਹੀਂ ਆਊ। ਉਹਨੂੰ ਖੱਲ ਕਹਿ ਦਿੰਦੇ ਵੀ ਖੱਲ 'ਚ ਵੜ ਗਈ। ਵੀਰ ਨੇ ਸੋਚਿਆ ਵੀ ਜਦੋਂ ਆਪਣੇ ਵਾਲਾ ਯਾਰ ਗੱਡੀ ਚਾੜਤਾ, ਵੀਰੋ ਸੰਦੂਕ ਦੀ ਖੱਲ 'ਚ ਵੜ ਗਈ, ਕਹਿੰਦੇ ਵੀ ਕੀ ਪਤਾ ਨਾ ਥਿਆਵਾਂ। ਵੀਰੋ ਖੱਲ 'ਚ ਤਾਂ ਵੜ ਗਈ, ਕੇਸ ਲੰਬੇ ਸੀਗੇ, ਜਦੋਂ ਐ ਪੈਰਾਂ ਵਾਲਾ ਪਾਸਾ ਗਾਹਾਂ ਨੂੰ ਕਰਕੇ ਲੇਟ ਗਈ ਖੱਲ 'ਚ, ਬਾਬੇ ਕਹਿੰਦੇ ਓਲੇ ਹੋ ਕੇ ਵੜ ਗਈ। ਤੇ ਮਗਰ ਗੁੱਤ, ਜਿਹੜੀ ਗੁੱਤਨੀ ਦੀ ਨਾ ਗੁੱਤ, ਮੈਂ ਅੱਗੇ ਵਾਲ ਉਹਦੇ ਲੰਬੇ ਸੀਗੇ, ਪਹਿਲਾਂ ਮੈਂ ਤੁਹਾਨੂੰ ਦੱਸਿਆ ਬਹੁਤ ਸੋਹਣੀ ਸੁਨੱਖੀ ਸੀਗੀ, ਉਹ ਗੁੱਤ ਕਿਤੇ ਖੱਲ ਚੋਂ ਬਾਹਰ ਰਹਿ ਗਈ ਬਾਬਾ। ਸੁੱਚੇ ਨੇ ਪਹਿਲਾਂ ਹਾਕਾਂ ਹੁਕਾਂ ਮਾਰੀ, ਜਦੋਂ ਨਾ ਬੋਲੀ, ਜਦੋਂ ਸੰਦੂਕਾਂ ਵਾਲੇ ਕਮਰੇ 'ਚ ਜਾ ਕੇ ਦੇਖੀ, ਉਹਨੂੰ ਗੁੱਤ ਨਹੀਂ ਦੇਗੀ। ਸੁੱਚੇ ਨੇ ਫਿਰ ਹਾਕ ਨਹੀਂ ਮਾਰੀ ਦੁਬਾਰੇ, ਕਹਿੰਦੇ ਹਰਖਿਆ ਹੋਇਆ ਇੰਨਾ ਸੀਗਾ, ਗੁੱਤਨੀ ਤੇ ਫੜ ਕੇ ਖਿੱਚ ਲਈ, ਜਿਵੇਂ ਚੂਹੇ ਨੂੰ ਪੂੰਛ ਫੜ ਕੇ ਖਿੱਚ ਲੈਂਦੇ ਆਪਾਂ, ਐ ਐ ਕੱਟ ਲਈ। ਮਿੰਨਤਾਂ ਕਰਨ ਲੱਗ ਗਈ, ਤਰਲੇ ਪਾਉਣ ਲੱਗ ਗਈ। ਜਦੋਂ ਨਾ ਸੁੱਚਾ ਸਿੰਘ ਸੂਰਮਾ ਦਾਰੂ, ਉਹਨੂੰ ਪਤਾ ਸੀ ਵੀ ਰੰਮ ਰੰਮ ਲੈ ਗਿਆ ਜਿਹੜੀ ਫੌਜ ਚੋਂ, ਉਹਦਾ ਅਧੀਆ ਬੋਤਲ ਇਕੱਠੀ ਪੀ ਗਿਆ, ਹੱਥ ਬੰਨ ਲਏ, ਕਹਿੰਦੀ ਬਖਸ਼ ਲੈ।
ਸੁੱਚਾ ਕਹਿੰਦਾ ਕਦੇ ਮੇਰੇ ਭਰਾ ਨੇ ਵੀ ਬੰਨੇ ਸੀ ਤੇਰੇ।
ਹਾਂ, ਕਹਿੰਦਾ ਤੇਰੇ ਮੂਹਰੇ ਹੱਥ ਉਹਨੇ ਮੇਰਾ ਭਾਈ ਵੀ ਬੰਨਦਾ ਸੀ। ਬੈਰ ਨੇ ਹੁਣ ਹੋ ਚਾੜੀ ਜਦ ਬੋਤਲ ਰੰਮ ਦੀ, ਵੇ ਚਾੜੀ ਕਿਉਂ ਬੋਤਲ ਰੰਮ ਦੀ, ਦੋਨੇ ਹੱਥ ਭਾਬੀ ਬੰਨਦੀ, ਦੇਖੇ ਜਦ ਖੜੇ ਮੁਸ਼ਾਇਰੇ, ਹੋ ਬੀਰੋ ਸੀ ਥਰ ਥਰ ਕੰਬਦੀ, ਵੇ ਪਾਣੀ ਤੇਰਾ ਭਰਦੀਆਂ, ਬਖਸ਼ ਦੇ ਜਾਨ ਦੇ ਔਰਾ, ਪੈਰੀਂ ਸਿਰ ਧਰਦੀਆਂ, ਬਖਸ਼ ਦੇ ਜਾਨ ਦੇ ਔਰਾ।
ਉਹ ਐਵੇਂ ਕਿਉਂ ਮਕਰ ਬਣਾਉਂਦੀ, ਗੱਲਾਂ ਨਾਲ ਜਾਨ ਛਡਾਉਂਦੀ, ਐਵੇਂ ਕਿਉਂ ਮਕਰ ਬਣਾਉਂਦੀ, ਗੱਲਾਂ ਨਾਲ ਜਾਨ ਛਡਾਉਂਦੀ, ਛੱਡ ਕੇ ਕਰ ਵੀਰ ਨਰੈਣਾ, ਘੁੱਕਰ ਨੂੰ ਗਲ ਨਾਲ ਲਾਉਂਦੀ।
ਹਾਂ।
ਹੋ ਸਮਝੀ ਨਾ ਬਾਈ ਤੋਂ ਝੋਟਾ ਤੇ ਜੱਟ ਭਾਬੀਏ, ਹੈ ਮੁੜਦੇ ਨਾ ਆਈ ਤੋਂ ਝੋਟਾ ਤੇ ਜੱਟ ਭਾਬੀਏ।
ਹਾਂ।
ਹੋ ਮੱਲ ਸੀ ਖਾਂਦਾ ਪੀਂਦਾ, ਇਹ ਵੀ ਜੁੜ ਜਾਂਦਾ ਸੀ, ਵੇ ਬੈਠ ਕੇ ਕੋਲ ਨਰੈਣੇ ਘੁੱਕਰ ਮੁੜ ਜਾਂਦਾ ਸੀ।
ਹਾਂ,
ਅੱਖਾਂ ਚੱਕ ਮੈਂ ਨੀ ਤੱਕਿਆ, ਵੇ ਅੱਖਾਂ ਚੱਕ ਮੈਂ ਨੀ ਤੱਕਿਆ, ਨੇਮ ਪਈ ਕਰਦੀਆਂ, ਬਖਸ਼ ਦੇ ਜਾਨ ਦਿਓਰਾ, ਵੇ ਪੈਰੀ ਸਿਰ ਧਰਦੀਆਂ, ਹੋ ਬਖਸ਼ ਦੇ ਜਾਨ ਦਿਓਰਾ।
ਹੋ ਤਾਈਓ ਤਾਂ ਪਾਏ ਪੁਆੜੇ ਤੇਰੀ ਏ ਨੀਵੀਂ ਨੇ, ਤਾਈਓ ਤਾਂ ਪਾਏ ਪੁਆੜੇ ਤੇਰੀ ਏ ਨੀਵੀਂ ਨੇ, ਲਾਤਾ ਸਾਡੀ ਦਾਗ ਅਣਖ ਨੂੰ ਆਨੇ ਦੀ ਤੀਵੀਂ ਨੇ।
ਹਾਏ ਹਾਂ,
ਬਣਨਾ ਕੀ ਦਸ ਵੈਰ ਨੇ, ਬਣਨਾ ਕੀ ਦਸ ਵੈਰ ਨੇ, ਐਨਾ ਘਬਰਾਈ ਤੋਂ ਝੋਟਾ ਤੇ ਜੱਟ ਭਾਬੀਏ ਹੈ ਮੁੜਦੇ ਨਾ ਆਈ ਤੋਂ, ਝੋਟਾ ਤੇ ਜੱਟ ਭਾਬੀਏ।
ਕਹਿੰਦਾ ਸੁੱਚਾ, ਕਹਿੰਦਾ ਝੋਟਾ ਤੇ ਜੱਟ ਭਾਬੀਏ ਮੁੜਦੇ ਨਾ ਆਈ ਤੋਂ। ਹੁਣ ਨਹੀਂ, ਹੁਣ ਨਹੀਂ, ਜਦੋਂ ਤਰਲੇ ਜੇ ਪਾਏ ਨਾ ਵੀਰੋ ਹੱਥ ਬੰਨਣੋਂ ਨਾ ਹਟੀ। ਸੁੱਚਾ ਕਹਿੰਦਾ ਹਾਂ ਸਾਡੀ ਤਾਂ ਇੱਜ਼ਤ ਭਾਬੀ ਭੱਠੀ ਵਿੱਚ ਝੋਕਤੀ, ਹਾਂ ਸਾਡੀ ਤਾਂ ਇੱਜ਼ਤ ਭਾਬੀ ਨੀ ਭੱਠੀ ਵਿੱਚ ਝੋਕਤੀ, ਹੋ ਇੰਨਾ ਕਹਿ ਗੋਲੀ ਜੱਟ ਨੇ ਛਾਤੀ ਵਿੱਚ ਠੋਕਤੀ। ਹੋ ਮੱਚਦੀ ਅੱਗ ਬੁਝੀ ਮੇਵਿਆ, ਹੋ ਮੱਚਦੀ ਅੱਗ ਬੁਝੀ ਸ਼ਮਲਿਆ, ਮੁੱਧੇ ਮੂੰਹ ਭਾਈ ਤੋਂ ਝੋਟਾ ਤੇ ਜੱਟ ਭਾਬੀਏ, ਹੋ ਮੁੜਦੇ ਨਾ ਆਈ ਤੋਂ ਝੋਟਾ ਤੇ ਜੱਟ ਭਾਬੀਏ। ਕਹਿੰਦਾ ਭਾਬੀ ਹੁਣ ਨਹੀਂ ਮੁੜਿਆ ਜਾਣਾ, ਮਾਰ ਕੇ ਗੋਲੀ ਮੁੱਧੇ ਮੂੰਹ ਕਰਤੀ ਉਹ ਵੀ। ਸੋ ਸੁੱਚਾ ਸਿੰਘ ਸੂਰਮੇ ਦੀਆਂ ਜੇ ਅਗਲੀਆਂ ਗੱਲਾਂ ਬਾਤਾਂ ਹਲੇ ਇਸ ਤੋਂ ਬਾਅਦ ਸੁੱਚਾ ਸਿੰਘ ਸੂਰਮੇ ਨੂੰ ਇਹ ਤਾਂ ਕਹਿ ਦਈਏ ਨਾ ਵੀ ਲਿਖਿਆ ਵੀ ਤਿੰਨ ਕਤਲ ਮਾਫ ਸੀਗੇ। ਇਸ ਤੋਂ ਬਾਅਦ ਸੁੱਚਾ ਸਿੰਘ ਸੂਰਮੇ ਨੇ ਬੁੱਚੜ ਸੋਧੇ, ਉਹ ਇੱਕ ਵੱਖਰਾ ਇਤਿਹਾਸ ਹੈ। ਉਸ ਤੋਂ ਬਾਅਦ ਬੁੱਚੜਾਂ ਨੂੰ ਸੋਧ ਕੇ ਸਜ਼ਾ ਕੱਟ ਕੇ ਇਹ ਨਾਭਾ ਪਟਿਆਲਾ ਰਿਆਸਤ ਦੇ ਵਿੱਚ ਦੁਬਾਰਾ ਪਿੰਡ ਆ ਕੇ ਫੇਰ ਸ਼ਾਂਤੀ ਨਾਲ ਰਹਿਣ ਲੱਗ ਜਾਂਦਾ ਹੁੰਦਾ, ਖੇਤੀਬਾੜੀ ਕਰਨ ਲੱਗ ਜਾ ਲੱਗ ਗਿਆ ਸੀ ਸੁੱਚਾ ਸਿੰਘ ਸੂਰਮਾ ਆਪਦੇ ਪਿੰਡ ਆ ਕੇ। ਸੰਤਾਂ ਨੇ, ਲੋਕਾਂ ਨੇ ਇਕੱਠੇ ਹੋ ਕੇ ਮਤੇ ਪਾ ਕੇ ਨੇਕ ਚੱਲਣੀ ਤੇ ਦੁਬਾਰਾ ਛੁਡਵਾ ਲਿਆ ਸੀ, ਖੇਤੀ ਕਰਨ ਲੱਗ ਗਿਆ ਸੀ ਆ ਕੇ ਦੁਬਾਰਾ। ਪਰ ਫੇਰ ਦੁਬਾਰੇ ਸੁੱਚਾ ਸਿੰਘ ਸੂਰਮੇ ਨੂੰ ਇੱਕ ਵਾਰੀ ਫੇਰ ਬੰਦੂਕ ਚੱਕਣੀ ਪੈ ਗਈ ਸੀ। ਉਹ ਇਤਿਹਾਸ ਕਿਤੇ ਲੰਮਾ ਹੈ, ਗਾਹਾਂ ਗੱਲਾਂ ਬਾਤਾਂ ਨੇ, ਕਿਵੇਂ ਦੁਬਾਰਾ ਫੇਰ ਫੜਿਆ ਗਿਆ, ਕਿੱਦਾਂ ਇਹਨੂੰ ਫਾਹਾ ਲੱਗਿਆ, ਉਹ ਸਾਰਾ ਇਤਿਹਾਸ ਉਹ ਹੋਰ ਹੈ। ਅੱਜ ਵਾਲਾ ਜਿਹੜਾ ਪਾਠ ਸੀਗਾ ਸੁੱਚਾ ਸਿੰਘ ਸੂਰਮੇ ਦਾ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ।